ਵੇਖ ਲਾ ਗੋਪੀ, ਆਸੇ ਪਾਸੇ ਤੁਰਿਆ ਫਿਰਦਾ ਈ ਓ। ਤੇ ਮੈਂ ਆਖਣ ਡਈ ਵੀ ਮੈਂ ਕੁੜੀ ਕੋਲ ਜਾਣਾ ਵਾ, ਤੇ ਨਾ ਮੇਰੇ ਲਾਗੇ ਆਉਂਦਾ, ਨਾ ਮੈਨੂੰ ਪੁੱਛਦਾ ਤੇ ਨਾ ਤੁਰਦਾ ਈ।
ਨਹੀਂ, ਕਹਿਣ ਤੇ ਡਿਆ ਸੀ ਵੀ ਮੈਂ ਜਾਣਾ ਵਾ ਤੇ ਕਹਿੰਦੇ ਮੈਂ ਫੇਰਾ ਮਾਰ ਆਵਾਂ ਪੈਲੀਆਂ ਨੂੰ।
ਤੇ ਉੱਤੋਂ ਬੱਦਲ ਵੇਖ ਕਿੰਨਾ ਹੋ ਗਿਆ ਈ।
ਆਹੋ, ਬੱਦਲ ਤੇ ਵਾਹਵਾ ਹੋ ਗਿਆ। ਇੱਕ ਤੁਸੀਂ ਜਾਣਾ ਮੋਟਰਸਾਈਕਲ ਤੇ ਆ ਤੇ।
ਆ ਮੋਟਰਸਾਈਕਲ ਤੇ ਜਾਣਾ ਗੇ।
ਆਹੋ।
ਉਸ ਤਰ੍ਹਾਂ ਤੇ ਚਲੋ ਲਾਗੇ ਹੀ ਆ, ਪਰ ਫੇਰ ਵੀ ਕੀ ਪਤਾ ਹੁੰਦਾ ਮੀਂਹ ਮਾਂਹ ਦਾ।
ਹਾਂ, ਮੀਂਹ ਦਾ ਤਾਂ ਕੋਈ ਪਤਾ ਨਹੀਂ ਹੈ ਨਾ।
ਤੇ ਮੁੜ ਕੇ ਇਹਨੇ ਆਉਣਾ ਵੀ ਆ ਘਰ ਨੂੰ, ਮੈਂ ਚੱਲ ਦੋ ਦਿਨ ਰਹਿ ਪੂੰਗੀ।
ਆਹੋ।
ਹੈਂ?
ਆਹੋ, ਤੇ ਨਾਲੇ ਸਮਾਨ ਵੀ ਆ, ਫਿਰ ਭਿੱਜਦਾ ਜਾਊਗਾ, ਕੋਈ ਫਾਇਦਾ ਨਹੀਂ ਹੈਗਾ ਨਾ।
ਆਹੋ।
ਤੇ ਨਹੀਂ ਤੇ ਮੈਂ ਕਹਿੰਦੀ ਆ ਬੱਦਲ ਜਿਹਾ ਵੇਖ ਹੀ ਲਓ ਅਜੇ।
ਨਹੀਂ, ਪੈਣਾ ਪੂਣਾ ਨਹੀਂ ਗਾ ਹੈਗਾ ਕਿਤੇ, ਇਸ ਤਰ੍ਹਾਂ ਹੀ ਭੂਰ ਵਰ ਜਾਂਦੀ, ਕਿਤੇ ਹਟ ਜਾਂਦੀ ਆ।
ਹਾਂ, ਹੋ ਸਕਦਾ ਉਧਰ ਨਾ ਪੈਂਦਾ ਹੋਵੇ, ਹੁਣ ਤਾਂ ਬੰਨੇ ਨਾਲ ਬੰਨਾ ਛੱਡੀ ਜਾਣ ਡਿਆ।
ਛੱਡੀ ਜਾਣ ਡਿਆ।
ਆਹੋ, ਇਹ ਤਾਂ ਭਾਦੋ ਵਾਲਾ ਹੀ ਕੰਮ ਹੋ ਗਿਆ ਜੇ ਸਾਉਣ ਨਹੀਂ ਆਇਆ।
ਬਸ ਸਾਉਣ ਆ ਗਿਆ ਕਿ ਸਵੇਰੇ।
ਅੱਛਾ, ਸਵੇਰੇ ਆ ਸੰਗਰਾਂਦ?
ਸਵੇਰੇ ਸੰਗਰਾਂਦ ਵਾ।
ਅੱਛਾ, ਮੈਨੂੰ ਪਤਾ ਹੀ ਨਹੀਂ ਵੀ ਸਵੇਰੇ ਆ ਸੰਗਰਾਂਦ।
ਮੈਨੂੰ ਵੀ ਸੰਦੀਪ ਨੇ ਹੀ ਦੱਸਿਆ ਵਾ, ਨਹੀਂ ਤੇ ਮੈਨੂੰ ਕਿੱਥੇ ਪਤਾ ਸੀ, ਉਹ ਫੋਨਾਂ ਫਾਨਾਂ ਤੇ ਵੇਖ ਲੈਂਦੀ ਆ।
ਆਹੋ।
ਕਾਹਦੀਆਂ ਗੱਲਾਂ ਹੋਣ ਡਈਆਂ?
ਇਹੋ ਹੀ ਤੇਰੀਆਂ ਹੀ ਕਰਨ ਡਈ ਆ।
ਤੇ ਬਣ ਗਿਆ ਅਚਾਰ?
ਅਚਾਰ ਵੀ ਮੈਂ ਪਾ ਲਿਆ ਵਾ, ਸਾਰਾ ਕੰਮ ਹੋਇਆ ਵਾ, ਅੰਬ ਦਾ ਅੱਗੇ ਪਿਆ ਹੈਗਾ।
ਅੱਛਾ।
ਤੇ ਬਿਸਕੁਟ ਤੂੰ ਆਂਦਾ ਸੀ ਇੰਨੇ ਕੁ ਬਣਨੇ ਆ।
ਬਿਸਕੁਟ ਤੇ ਕਿੰਨੇ ਬਣ ਗਏ ਮਾਤਾ?
ਮੈਂ ਤਾਂ ਤੈਨੂੰ ਆਖਿਆ ਸੀ ਵੀ ਪੀਪਾ ਡੇਢ ਪੀਪਾ ਦੋਵਾਂ ਕਿਲੋਆਂ ਚ ਬਣ ਜਾਂਦਾ।
ਨਹੀਂ ਨਹੀਂ, ਉਹ ਤਾਂ ਵਾਧੂ ਬਣ ਗਈ।
ਤੇ ਤੂੰ ਐਵੇਂ ਮੇਰੇ ਨਾਲ ਜਿੱਦੀ ਜਾਂਦਾ ਸੀ। ਤੇ ਕੁਛ ਸਮਰੀਤ ਵਾਸਤੇ ਹੀ ਰੱਖ ਲੈਨੇ ਆ।
ਆਹ, ਚੱਲ। ਆਹ, ਚੱਲੀਏ ਫਿਰ?
ਕੁਛ ਕੁੜੀ ਨੂੰ ਚੱਲ ਫੇਰ ਕੇ ਜਾਂਦੇ ਆ ਕਿ।
ਤੇ ਮੈਂ ਇਹਨਾਂ ਬੱਦਲ ਵੇਖ ਨਾ ਲਈਏ।
ਬੱਦਲ ਕਿਹੜਾ ਪੈਣ ਡਿਆ, ਤੂੰ ਮੁੜਨਾ ਵਾ, ਮੈਂ ਦੋ ਦਿਨ ਰਹਿ ਪਊਂਗੀ ਕੁੜੀ ਕੋਲ।
ਤੂੰ ਉੱਥੇ ਕਰਨਾ ਰਹਿ ਕੇ ਹੁਣ?
ਲੈ ਦੱਸ, ਚੱਲ ਦੋ ਦਿਨ ਮੈਂ ਰਹਿ ਪਊਂਗੀ।
ਚੱਲ ਰਹਿਣ ਦਿਓਗੇ।
ਉਹਦਾ ਵੀ ਨਿਆਣਾ ਵਾ, ਲਾਗੇ ਚਲੋ ਰਹਿ ਪਊਂ ਘੜੀ।
ਆਹੋ।
ਚੱਲ ਵੀ ਪਹਿਲਾਂ ਨਾ ਗੱਲ ਸੁਣੋ ਮੇਰੀ।
ਹਾਂ।
ਚੱਲ ਜਾਣ ਤੋਂ ਪਹਿਲਾਂ ਗੱਲ ਹੀ ਕਰ ਲਈਏ।
ਲੜਾਈ ਵਾਲੀ ਨਾ ਕੋਈ ਕਰੀਂ ਮੇਰੇ ਨਾਲ।
ਅੱਗੇ ਮੈਂ ਲੜਾਈ ਵਾਲੀਆਂ ਕਰਦਾ ਤੇਰੇ ਨਾਲ?
ਆਹ।
ਆਹ, ਚੰਗੀ ਆ ਗੱਲ।
ਹਾਂ।
ਉਹ ਮੇਰੇ ਨਾਲ ਮੁੰਡਾ ਪੜ੍ਹਾਉਂਦਾ ਸੀ ਇੱਕ।
ਅੱਛਾ।
ਅਜੇ।
ਜਿਹਨੂੰ ਤੂੰ ਆਂਦਾ ਨੌਕਰੀ ਮਿਲ ਗਈ ਸਰਕਾਰੀ?
ਆਹੋ, ਉਹਨੂੰ ਸਰਕਾਰੀ ਆਹ, ਸਰਕਾਰੀ ਨੌਕਰੀ ਮਿਲ ਗਈ।
ਅੱਛਾ, ਅੱਛਾ।
ਤੇ ਉਹਦਾ ਡੈਡੀ ਮਿਲਿਆ ਸੀ ਹੁਣ ਮੈਨੂੰ।
ਹਾਂ, ਕੀ ਆਂਦਾ?
ਉਹ ਕਹਿੰਦਾ ਇਹਦੇ ਵਾਸਤੇ ਕੁੜੀ ਕਾੜੀ ਲੱਭੋ ਕੋਈ ਇਹ।
ਕੁੜੀਆਂ ਜੋਧੇ ਰਿਸ਼ਤੇਦਾਰਾਂ 'ਚ ਤੇ ਆਪਣੇ ਕੋਈ ਹੈ ਨਹੀਂ। ਕੁੜੀਆਂ ਨੂੰ ਤੇ ਬਸ ਈ ਬਾਹਰ ਦੇ ਭੂਤ ਸਵਾਰ ਈ ਓ, ਬਾਹਰ ਚੱਲ ਜੀਏ, ਬਾਹਰ ਚੱਲ ਜੀਏ, ਬਾਹਰ ਚੱਲ ਜੀਏ।
ਉਹ ਤੇ ਸੁੱਖ ਨਾਲ ਤਨਖਾਹ ਵੀ ਬੜੀ ਆ ਹੁਣ।
ਤਨਖਾਹ ਤੇ ਹੁਣ
ਪੱਕਾ ਹੋ ਗਿਆ ਨਾ?
ਆਹ, ਪੱਕਾ, ਸਰਕਾਰੀ ਨੌਕਰੀ ਮਿਲ ਗਈ ਨਾ।
ਸਰਕਾਰੀ ਜੋ ਨੌਕਰੀ ਮਿਲ ਜੇ, ਫੇਰ ਤਨਖਾਹ ਤੇ ਬਥੇਰੀ ਹੋ ਜਾਂਦੀ ਆ, ਤੇ ਪ੍ਰਾਈਵੇਟਾਂ ਦੀ ਵਿਚਾਰਿਆਂ ਦੀ।
ਕਿਤੇ ਮਾਰ ਆਪਣੇ ਰਿਸ਼ਤੇਦਾਰਾਂ ਦੀ ਦੂਰ ਤੱਕ ਨਿਗਾਹ।
ਕੋਈ ਹੈ ਨਹੀਂ ਮੇਰੇ ਨਿਗਾਹ ਦੇ ਵਿੱਚ, ਕੋਈ ਤੱਕ ਮਾਰਦੀ ਆ। ਆਹ ਸੱਚ ਗੋਪੀ ਦੀ ਜੋ ਹੈਗੀ ਆ।
ਹਾਂ ਸੱਚ, ਤੇਰੀ ਭੂਆ ਦੀ ਕੁੜੀ ਹੈਗੀ ਆ ਰਜਨੀਤ।
ਭੂਆ ਦੀ ਕੁੜੀ।
ਆਹੋ, ਹੈਗੀ ਤੇ ਹੈਗੀ ਆ।
ਨਾਲੇ ਪੜ੍ਹੀ ਲਿਖੀ ਸੋਹਣੀ ਆ।
ਆਹੋ, ਜੋੜੀ ਬੜੀ ਵਧੀਆ ਬਣਨੀ।
ਕੀਤੀ ਆ।
ਆਹੋ।
ਉਹਨੇ ਬੀਐਡ ਕੀਤੀ, ਉਹਦਾ ਟੈਟ ਵੀ ਕਲੀਅਰ ਆ।
ਜੋੜੀ ਬੜੀ ਵਧੀਆ ਬਣੀ, ਮਾਰ ਲਾ ਮੋਰਚਾ, ਕਰਾ ਦੇ ਰਿਸ਼ਤਾ।
ਤੇ ਫੇਰ ਵੇਖ ਲਾ।
ਪੈਲੀ ਪੁਲੀ ਵਾਹਵਾ ਇਹਨਾਂ ਦੀ?
10 ਕਿੱਲੇ ਪੈਲੀ ਆਉਂਦੀ।
ਤੇ ਹੋਰ ਕੀ ਲੈਣਾ, ਸਰਕਾਰੀ ਨੌਕਰੀ, ਕੱਲਾ ਮੁੰਡਾ, ਇੰਨੀ ਤਨਖਾਹ ਵਾ।
ਕੱਲਾ ਕੱਲਾ ਹੈਗਾ ਉਹ। ਭੈਣ ਵਾ, ਉਹ ਭੈਣ ਉਹਦੀ ਵਿਆਹੀ ਹੈ ਵੱਡੀ।
ਅੱਛਾ।
ਆਹੋ।
ਆਹ ਵੀ ਕਿੰਨੀ ਤਨਖਾਹ ਵੀ ਆ ਸਰਕਾਰੀ, 10 ਕਿੱਲੇ ਪੈਲੀ ਦੇ, ਤੇ ਹੋਰ ਕੀ ਲੱਭਣਾ ਉਹਨਾਂ ਨੇ।
ਤੇ ਪਿਓ ਦਾ ਫੌਜੀ ਰਿਟਾਇਰ ਆਇਆ ਵਾ, ਪੈਨਸ਼ਨ ਵੀ ਆਉਂਦੀ ਆ।
ਪੈਨਸ਼ਨ ਆਉਂਦੀ, ਇਕੱਠੇ ਵੀ ਪੈਸੇ ਮਿਲੇ ਹੋਣਗੇ।
ਆਹੋ, ਨੇ ਘਰ ਬਾਰ ਵਧੀਆ ਬਣਾਇਆ ਉਹਨਾਂ।
ਹਾਂ ਤੇ ਫੇਰ
ਉੱਦਾਂ ਆਪਾਂ ਕਿੰਨੀ ਵਾਰੀ ਰਿਸ਼ਤਿਆਂ ਦੀ ਗੱਲ ਕੀਤੀ ਆ ਤੇ ਸਾਡਾ ਤਾਂ ਨੇਪਰੇ ਤੇ ਕਦੀ ਚੜਿਆ ਨਹੀਂ।
ਚੱਲ ਕਹਿੰਦੇ ਵੀ ਇੱਕ ਰਿਸ਼ਤਾ ਜਿਹੜਾ ਕਰਾਉਣਾ ਵਾ, ਅਖੰਡ ਪਾਠ ਜਿੰਨਾ ਪੁੰਨ ਲੱਗਦਾ ਇੱਕ ਕਿਤੇ ਜੋੜਨੇ ਆ।
ਲੱਗਦਾ ਦੋ ਸਿਰ ਜਿਹੜੇ ਜੋੜਨੇ ਪੁੱਤ, ਪਤਾ ਕਿੰਨਾ ਕਿਤੇ ਭਲਾ ਹੁੰਦਾ ਵਾ।
ਆ ਕਈਆਂ ਦੇ ਡਾਇਰੀਆਂ ਭਰੀਆਂ ਰਿਸ਼ਤੇ ਕਰਾ ਕਰਾ ਕੇ।
ਕਈਆਂ ਦਾ ਕੰਮ ਹੀ ਇਹੋ
ਆਹੋ।
ਆਹੋ, ਉਹ ਤੇ ਲੋਕਾਂ ਨੇ ਤਾਂ ਬਿਜ਼ਨਸ ਸਟਾਰਟ ਕੀਤੇ ਆ।
ਰਿਸ਼ਤੇ ਕਰਾਉਣੇ।
ਤੇ ਚੱਲ ਤੂੰ ਪੁੱਛ ਕੇ ਵੇਖ ਭਲਾ ਆਪਣੀ ਭੂਆ ਦੀ।
ਮੈਂ ਕਹਿੰਦੀ ਛੱਡੋ ਪਰਾਂ, ਕੀ ਆਪਾਂ ਇਹਨਾਂ ਗੱਲਾਂ 'ਚ ਪੈਣਾ ਵਾ।
ਲੈ।
ਨਹੀਂ, ਜੇ ਕੋਈ ਚੰਗਾ ਮੁੰਡਾ ਲੱਭ ਜੇ, ਉਹਨਾਂ ਨੇ ਵਿਆਹੁਣੀ ਆ, ਉਹਨਾਂ ਕਿਆ ਕਰ ਰੱਖਣੀ ਵਿਚਾਰੀਆਂ ਨੇ।
ਆਹ, ਉਹਨਾਂ ਕਿਹੜੀ ਘਰੇ ਬਾਲਣੀ।
ਪਰ ਮੈਨੂੰ ਨਹੀਂ ਨਾ, ਰਿਸ਼ਤਾ ਨਹੀਂ ਮੈਨੂੰ ਕਰਵਾਉਣਾ ਆਉਂਦਾ, ਫਿਰ ਮੈਂ ਐਵੇਂ ਨਾ ਰਿਸ਼ਤੇਦਾਰੀ ਦੇ ਵਿੱਚ ਫਸਾਂਗੇ, ਫਾਇਦਾ ਕੀ ਹੈ?
ਲੈ। ਚੱਲ ਪੁੱਛ ਲਾ, ਮੁੜ ਕੇ ਆਪਾਂ ਕਰ ਲਾਂਗੇ ਗੱਲ, ਇੱਕ ਗੱਲ ਤੇ ਚਲਾ ਮਾੜੀ ਮੋਟੀ।
ਇੱਕ ਵਾਰ ਤੂੰ ਗੱਲ ਚਲਾ, ਮੁੜ ਕੇ ਆਪੇ ਜੋਦਾ ਪੁੱਛ ਲੂਗਾ, ਮੈਂ ਗੱਲ ਕਰ ਲੂੰਗੀ।
ਆਹੋ, ਉਹ ਬੜਾ ਪਿੱਛੇ ਪਿਆ ਡੈਡੀ ਦਾ, ਜਦੋਂ ਮਿਲਦਾ ਨਾ ਉਹੀ ਗੱਲ ਕਹਿੰਦਾ ਵੀ ਯਾਰ ਰਿਸ਼ਤਾ ਕਰਾ ਜੇ ਦਾ।
ਚਲੋ ਚਲੋ ਵੇਖ ਲੈਂਦੇ ਫਿਰ।
ਹੈਂ?
ਵੇਖ ਲੈਂਦੇ ਆ।
ਨਹੀਂ, ਫੋਨ ਕਰਕੇ ਵੇਖ ਲਾ ਤੂੰ।
ਆਹ ਕਰ ਲਾ ਫੋਨ।
ਹੁਣ ਉਹਨਾਂ ਦਾ ਤਾਂ ਮੇਰੇ ਤੋਂ ਨੰਬਰ ਹੈ ਨਹੀਂ ਭੂਆ ਹੁਣਾਂ ਦਾ ਤੇ।
ਤੇ ਆਪਣੇ ਭਰਾ ਕੋਲ ਲੈ ਲਾ।
ਚਲੋ
ਪਹਿਲੋਂ ਆਪਣੇ ਭਰਾ ਨਾਲ ਗੱਲ ਕਰ ਤੇ ਉਹਨਾਂ ਕੋਲ ਫਿਰ ਨੰਬਰ ਲੈ ਕੇ ਤੇ ਫਿਰ ਗਾੜੀ ਕਰੀ।
ਆਹੋ, ਨੰਬਰ ਲੈ ਲਾ।
ਪਹਿਲੋਂ ਸੂਤ ਲੈ ਕੀ ਉਹ ਆ, ਕਿਸ ਤਰ੍ਹਾਂ ਹਿਸਾਬ ਵਾ, ਕੀ ਕਰਦੇ ਆ।
ਗੱਲ ਇਹ ਆ ਵੀ ਕਹਿੰਦੇ ਵਿਆਹ ਵੀ ਚੁੰਨੀ ਚੜਾਵਾ ਕਰਨਾ, ਲੈਣਾ ਦੇਣਾ ਕੁਛ ਨਹੀਂ।
ਜਦੋਂ ਅਗਲਿਆਂ ਦਾ ਘਰ ਭਰਿਆ ਜੋਦੇ, ਆਉਣਾ ਤੇ ਇਹੋ ਕੁਛ ਹੀ ਆ ਜਿਹੜੇ ਘਰਾਂ 'ਚ ਚੀਜ਼ਾਂ ਹੁੰਦੀਆਂ ਵਾ।
ਆਹ, ਉਹ ਕਹਿੰਦੇ ਕੁਛ ਨਹੀਂ ਲੈਣਾ। ਆਹ।
ਤੇ ਕੀ ਕਰਨੀਆਂ ਵਾ ਦੋਹਰੀਆਂ ਦੋ।
ਨਹੀਂ ਨਹੀਂ, ਉਹਨਾਂ ਹੈ ਨਹੀਂ, ਬੜਾ ਪਰਿਵਾਰ ਵਧੀਆ ਜੀ, ਕੁੜੀ ਤੁਹਾਡੀ ਸੌਖੀ ਰਹੂਗੀ।
ਆਹੋ, ਤੇ ਕੱਲਾ ਕੱਲਾ ਮੁੰਡਾ।
ਚਲੋ ਵੇਖ ਲੈਂਦੀ ਆ ਫਿਰ, ਕਰਦੀ ਆ ਫੋਨ।
ਚੱਲ ਕੱਲ ਆਪ ਲਾ ਆਪਣੇ ਭਰਾ ਨੂੰ ਫੋਨ।
ਚੱਲ ਮੈਂ ਉੱਥੇ ਨਾਲੇ ਕੰਮ ਕਾਰ ਕਰ ਲੈਂਦੀ ਆ ਨਾਲੇ ਫੋਨ ਲਾ ਲੈਂਦੀ।
ਤੇ ਇੱਥੇ ਲਾ ਲਾ, ਲਾਗੇ ਲਾ ਲਾ ਸਾਡੇ।
ਇੱਥੇ ਸਾਡੇ ਲਾਗੇ ਲਾ।
ਨਹੀਂ, ਮੇਰਾ ਉਹ ਕੰਮ ਰਹਿੰਦਾ ਵਾ ਨਾ, ਨਾਲ ਨਾਲ ਮੈਂ ਕਰੀ ਜਾਂਦੀ, ਫਿਰ ਫੋਨ ਕਰਦੇ ਟਾਈਮ ਲੱਗ ਜਾਣਾ।
ਚੱਲ ਕਰਕੇ ਦੱਸ ਫਿਰ।
ਆਹੋ।
ਤੇ ਆਪਾਂ ਵੀ ਕਰੀਏ ਤਿਆਰੀ, ਹੈ ਬੱਦਲ ਚੁੱਕਿਆ ਜਾਣਾ ਹੁਣ।
ਵੇਖ ਲਾ ਜੋਦੇ, ਕਿਤੇ ਇਹਨੇ ਪੇਕਿਆਂ ਨੂੰ ਫੋਨ ਕਰਨਾ, ਇਹ ਕਦੀ ਸਾਡੇ ਲਾਗੇ ਇਹਨੇ ਫੋਨ ਨਹੀਂ ਕੀਤਾ।
ਆਹ ਇਹ ਗੱਲ ਹੈਗੀ ਕਿ ਸਾਹਮਣੇ ਨਹੀਂ ਕਰਦੀ ਫੋਨ।
ਸਾਡੇ ਸਾਹਮਣੇ ਤੇ ਇਹਨੇ ਕਰਨਾ ਹੀ ਹੈ ਨਹੀਂ।
ਆਹ।
ਬਸ ਓਹਲੇ ਜਾ ਕੇ ਗੱਲ ਕਰਨੀ ਆ, ਜਿਹੜੀ ਵੀ ਗੱਲ ਆ।
ਚੱਲ ਜੇ ਪੁੱਛ ਲਈ ਮੰਨ ਜੇ ਤੇ ਚੰਗੀ ਗੱਲ ਵਾ, ਜੇ ਚੋਰੀ ਕਰ ਲਈ ਤੇ ਫੇਰ ਕੀ ਹੋ ਗਿਆ ਹੁਣ।
ਚਲੋ ਓਹਲੇ ਜਾ ਕੇ ਕਰ ਲੈ, ਤੇ ਇੱਥੇ ਸਾਡੇ ਲਾਗੇ ਬਹਿ ਕੇ ਕਰ ਲੈਂਦੀ, ਤੇ ਅਸੀਂ ਇਹਨੂੰ ਕੀ ਆਖਣਾ।
ਆਹੋ, ਅਸੀਂ ਕਿਹੜਾ ਵੀ ਕੋਈ ਗੱਲਾਂ ਸੁਣ ਲੈਣੀਆਂ ਇਹਦੀਆਂ।
ਆਹੋ, ਤੇ ਆਖਣ ਤੇ ਅਸੀਂ ਡਏ ਸੀਗੇ ਇਹਨੂੰ ਵੀ ਤੂੰ ਪੁੱਛ ਕੇ ਵੇਖ ਲੈ ਆਪਣੇ ਭਰਾ ਨੂੰ।
ਆਹ। ਕੀ ਪਤਾ ਚੋਰੀ ਕੀ ਗੱਲਾਂ ਕਰਦੀ ਆ ਹੁਣ, ਸਾਡੀਆਂ ਤੇ ਚੁਗਲੀਆਂ ਕਰਦੀ ਕਿਤੇ ਉੱਥੇ।
ਕੀ ਪਤਾ ਵਾ।
ਆਹ।
ਉਹ ਨਹੀਂ ਵੀ ਸਾਡੀਆਂ ਕਰਦੀ ਕਿ ਕਿਹਦੀਆਂ ਕਰਦੀ ਆ, ਪਰ ਇਹਨੇ ਕਦੀ ਨਹੀਂ ਮੇਰੇ ਨਾ ਤੇਰਾ ਤਾਂ ਮੈਨੂੰ ਪਤਾ ਨਹੀਂ, ਮੈਂ ਜੇ ਤੇ ਕੋਈ ਗੱਲ ਕਰਾਂ ਇਹਨੇ ਜਾ ਕੇ ਆਓ ਉਹ ਕਿੱਡੀ ਦੂਰ ਜਾ ਕੇ ਗੱਲ ਕਰਨੀ।
ਚੱਲ ਮਾਤਾ ਛੱਡ।
ਤੇ ਕਰਨੀ ਵੀ ਜਿਹਦੇ ਸਹੀ ਹੈ ਸਹੀ ਹੈ, ਵੀ ਜਿਹੜੀ ਮਾਤਾ ਨੂੰ ਕਿਤੇ ਸੁਣ ਨਾ ਜਾਵੇ।
ਸੁਣ, ਚੱਲ ਕੋਈ ਗੱਲ ਨਹੀਂ, ਕਰਨ ਦੇ ਗੱਲਾਂ ਤੇ ਨਾ ਉਹ ਮੰਨੂਗੀ ਤੇ ਕੋਈ ਹੋਰ ਵੇਖ ਲਾਂਗੇ, ਫਿਰ ਰਿਸ਼ਤਾ ਤੇ ਕਰਾਉਣਾ ਹੀ ਆ।
ਚਲੋ ਜਿੱਥੇ ਉਹਦੇ ਸੰਜੋਗ ਹੋਏ ਉਹ ਤੇ ਆਪੇ ਹੋ ਜਾਣੇ ਆ, ਤੇ ਜੇ ਇਹ ਕਰ ਦਿੰਦੇ ਤਾਂ ਉਸ ਤਰ੍ਹਾਂ ਚੰਗਾ ਸੀ।
ਆਹ। ਹਾਂ, ਸ਼ਾਇਦ ਮੰਨ ਹੀ ਜਾਣ, ਸ਼ਾਇਦ ਮੰਨ ਹੀ ਜਾਣ।
ਹੈਂ, ਚਲੋ ਮਰਜ਼ੀ ਉਹਨਾਂ ਦੀ।
ਆਹ।
ਚੱਲ ਮੈਂ ਕਰ ਲਾਂ ਤਿਆਰੀ ਫੇਰ, ਹੈਂ?
ਹਾਂ, ਚੰਗਾ ਫਿਰ ਤੇ ਚੱਲ ਚੱਲੀਏ, ਮੁੜ ਕੇ ਤੂੰ ਮੁੜਨਾ ਵੀ ਆ।
ਆਹ ਚੱਲ। ਠੀਕ ਠੀਕ।
ਹਾਂ, ਫੇਰ ਮੇਰਾ ਧਿਆਨ ਰਹਿਣਾ ਤੇਰੇ 'ਚ।
ਕੀ ਆ ਉਦਾਂ ਵਾਂਢੇ ਤੇ ਜਾਣਾ ਵਾ, ਪਰ ਸਾਰੇ ਹੀ ਕੰਮ ਕਰਕੇ ਜਾਣਾ ਪੈਣਾ ਵਾ। ਇਹ ਨਹੀਂ ਵੀ ਇੱਕ ਕੰਮ ਕੋਈ ਛੱਡ ਵੀ ਜਾਊਂਗੀ ਤੇ ਤਾਂ ਵੀ ਕੋਈ ਗੱਲ ਨਹੀਂ। ਹੁਣ ਕਦੋਂ ਦੀ ਗੰਢਾ ਚੀਰ, ਮਿਰਚਾਂ ਰਗੜ, ਪਨੀਰ ਚੱਲ ਬਣ ਗਿਆ, ਸਭ ਕੁਝ ਹੀ ਹੋ ਗਿਆ ਵਾ। ਕਦੋਂ ਤਿਆਰ ਹੋਣਾ, ਕਦੋਂ ਉਹਦੇ ਨੇ ਤਿਆਰ ਹੋਣਾ, ਫੇਰ ਕਿਤੇ ਮੈਂ ਜਾਣਾ ਵਾ। ਇੰਨਾ ਥੋੜੀ ਆ ਵੀ ਕਿਤੇ ਬੰਦਾ ਲਾਗੋਂ ਕੋਈ ਕੰਮ ਹੀ ਕਰਾ ਦਿੰਦਾ ਵਾ। ਸਾਡਾ ਬੰਦਾ ਤਾਂ ਕਿਤੇ ਬਿਲਕੁਲ ਹੱਥ ਲਾ ਕੇ ਰਾਜੀ ਨਹੀਂ ਆ। ਕਿਤੇ ਆਂਢ ਗੁਆਂਢ ਵਾ ਸਾਰੇ ਆ, ਮਨਜੋਤ ਹੋਣੀ ਨਾਲ ਹੈਲਪ ਕਰਾਉਂਦੇ ਆ। ਚੱਲ ਮਨਪ੍ਰੀਤ ਮੈਂ ਤੇਰੇ ਨਾਲ ਕਰਾ ਦਿੰਦਾ ਥੋੜਾ ਬਹੁਤਾ, ਛੇਤੀ ਹੋ ਜਾਊਗੀ। ਤੇ ਮੇਰਾ ਬੰਦਾ ਰੋਹ ਪਾਉਂਦਾ ਹੀ ਉਹ ਵੱਖਰਾ ਸਗੋਂ ਵੀ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਕਿਤੇ ਆ ਹੀ ਨਾ ਜਾਵੇ ਹੁਣ। ਕਹਿੰਨੀ ਤਿਆਰ ਹੋ, ਜਦੋਂ ਉਹਨੇ ਮੈਂ ਰੋਟੀ ਪਕਾਉਣੀ ਉਦੋਂ ਉਹਨੇ ਮਸਾਂ ਤਿਆਰ ਹੋਣਾ।
ਲੈ ਵੇ ਪੇਕਿਆਂ ਦੇ ਜਾਣ ਦਾ ਕਿੰਨਾ ਚਾਅ, ਕਦੇ ਅੱਡੀ ਨਹੀਂ ਲੱਗਣ ਡਈ ਭੌਣ ਅੱਜ ਤੇ।
ਅੱਡੀ ਕੀ ਲੱਗਣੀ ਆ, ਸਾਰਾ ਪੰਜਾ ਹੀ ਲੱਗਣ ਡਿਆ ਪਾਉਂ ਦੇ ਨਾਲ।
ਕਿਉਂ, ਕੀ ਹੋਇਆ?
ਮੈਂ ਤਾਂ ਕਿਤੇ ਥੱਕ ਗਈ ਆ।
ਨਹੀਂ ਇਹ ਤੇ ਮੈਂ ਤੈਨੂੰ ਕਿਹੜਾ ਨਾ ਕੀਤੀ ਆ ਵੀ ਤੈਨੂੰ ਘਲਾਉਣ ਨਹੀਂ ਡਿਆ।
ਬਹਿ ਜਾਓ ਤੁਸੀਂ ਤੇ ਐਂ ਖਲੋ ਗਏ ਅਰਕਾਂ ਦੇ ਹੱਥ ਰੱਖ ਕੇ, ਜਿੱਦਾਂ ਪਤਾ ਨਹੀਂ ਮੈਨੂੰ ਕੀ ਕਹਿ ਦੇਣ ਲੱਗੇ ਹੁੰਦੇ ਆ। ਮੈਂ ਤੇ ਡਰ ਹੀ ਗਈ ਇਦਾਂ ਕੀਤਾ ਵੇਖ ਕੇ।
ਤੂੰ ਮੇਰੇ ਕੋਲ ਬਹੁਤਾ ਹੀ ਡਰਦੀ ਆ, ਹੈ?
ਡਰ ਵੀ ਆਉਂਦਾ ਹੀ ਆ, ਡਰ ਕਿਹੜਾ ਨਹੀਂ ਆਉਂਦਾ।
ਹੁਣ ਤੂੰ ਚੱਲੀ ਆ ਨਾ ਤੇ ਮੇਰੇ ਇੱਕ ਦੋ ਲੀੜੇ ਪ੍ਰੈਸ ਕਰਦੀ।
ਹਾਏ ਰੱਬਾ, ਮੈਂ ਤੇ ਕਿਤੇ ਜੇ 32 ਕੰਮ ਕਰਨ ਵਾਲੇ ਤੇ ਮੈਂ ਪਨੀਰ ਨੂੰ ਤੜਕਾ ਲਾਉਣਾ ਵਾ, ਅਜੇ ਮੈਂ ਰੋਟੀ ਪਕਾਉਣੀ ਆ, ਅਜੇ ਤੇ ਮੈਂ ਉਹਦੇ ਨੂੰ ਵੇਖਣ ਲੱਗੀ ਆ ਭਲਾ ਵੀ ਤਿਆਰ ਹੋਣ ਲੱਗ।
ਇੰਨਾ ਟਾਈਮ ਲਾਤਾ ਤੂੰ ਰਸੋਈ 'ਚ ਹੀ।
ਅੱਛਾ, ਤੁਹਾਡੇ ਵਾਸਤੇ ਟਾਈਮ ਦੀ ਗੱਲ ਵਾ? ਆ ਝਾੜੂ ਪੋਚਾ ਲਾਉਣਾ ਸੌਖਾ ਵਾ? ਸਫਾਈਆਂ ਦਾ ਕਿੰਨਾ ਕੰਮ ਵਾ।
ਤੇ ਫਿਰ ਕੀ ਕਰਦੀਆਂ ਈ, ਜਨਾਨੀਆਂ ਕਰਦੀਆਂ ਈ, ਇਹ ਸਾਰਾ ਕਰਨਾ ਨਹੀਂਗਾ।
ਲੈ ਵੀ ਤੁਹਾਡਾ ਕਿਤੇ ਮਾਸਾ ਆਸਰਾ ਨਹੀਂਗਾ ਵੀ ਬੰਦਾ ਕਿਤੇ ਐਵੇਂ ਹੀ ਆਖੇ ਵੀ ਚੱਲ ਦਵਿੰਦਰ ਤੂੰ ਆ ਰਹਿਣ ਦੇ ਆ ਝਾੜੂ ਪੋਚਾ ਜਿਹਾ, ਤੇ ਕਿਹੜਾ ਕਿਸੇ ਨੇ ਮਗਰੋਂ ਆਉਣਾ ਵਾ, ਤੂੰ ਤੇ ਚੱਲ ਚੱਲੀ ਵਾਂਢੇ ਤੇ ਮੈਂ ਆਪੇ ਮਾੜਾ ਮੋਟਾ ਕਰ ਦੂੰਗਾ।
ਹਾਂ ਅੱਛਾ, ਮੈਂ ਉਹਨਾਂ ਬੰਦਿਆਂ ਚੋਂ ਨਹੀਂਗਾ ਵੀ ਜਿਹੜਾ ਆਪਣੇ ਜਨਾਨੀ ਨੂੰ ਕਹਿੰਦੀਆਂ ਵਾ, ਕਹਿੰਦੇ ਆ ਵੀ ਚੱਲ ਕੋਈ ਨਹੀਂ, ਹੱਥ ਛੱਡ ਦੇ ਪੋਚਾ ਮੈਂ ਲਾ ਲੈਣਾ, ਹਾਂ ਛੱਡ ਦੇ ਲੀੜੇ ਮੈਂ ਧੋ ਲੈਣਾ, ਮੈਂ ਨਹੀਂ ਉਹਨਾਂ ਚੋਂ ਹੈਗਾ।
ਤੁਸੀਂ ਲੜਾਈ ਵਾਲਿਆਂ ਚ ਤੇ ਹੈਗੇ ਹੀ ਆ ਨਾ, ਵੀ ਜਿੱਦਾਂ ਬਰਿਸਕਾਂ ਕਰਨ ਨੂੰ ਤੇ ਹੱਥ ਮਾਰ ਮਾਰ ਕੇ ਗੱਲਾਂ ਕਰਨ ਨੂੰ, ਉਹਨਾਂ ਵਿੱਚੋਂ ਤਾਂ ਤੁਸੀਂ ਹੈਗੇ ਹੀ ਆ ਨਾ।
ਲੜਾਈ ਵਾਲੀ ਤੇ ਮੈਂ ਕੋਈ ਗੱਲ ਹੀ ਨਹੀਂ ਕਰਦਾ।
ਕੀ ਮੈਂ ਵਾਂਢੇ ਜਾਣਾ ਵਾ, ਮੂਡ ਹੀ ਆਫ ਕਰਕੇ ਰੱਖ ਦਿੱਤਾ ਮੇਰਾ ਤੇ।
ਮੈਂ ਨਾ ਨਹੀਂ ਜਾਣਾ ਤੇ ਸਭ ਤੋਂ ਵਧੀਆ ਸਗੋਂ ਨਾ ਜਾ, ਨਾ ਜਾ ਫਿਰ।
ਤੇ ਨਹੀਂ ਜਾਂਦੀ ਫਿਰ, ਐਡਾ ਜਾਣ ਖਣੋ ਕੀ ਥੁੜਿਆ ਵਾ, ਅੱਧਾ ਦਿਨ ਉੱਤੋਂ ਆ ਗਿਆ ਵਾ, ਹੁਣ ਮੈਂ 2 ਦਿਨ ਨਹੀਂ ਆਉਣਾ।
ਅੱਧਾ ਦਿਨ ਮੈਂ ਲਿਆਂਦਾ ਵਾ ਕੰਮ, ਤੂੰ ਨਿਬੇੜਦੀ ਨੀ ਗੀ।
2 ਦਿਨ ਨਹੀਂ ਆਉਣਾ ਆਪਾਂ ਹੁਣ ਮਾਂ ਪੁੱਤਾਂ ਨੇ।
2 ਦਿਨ ਤੇ ਇੱਥੇ ਲੰਗਰ ਕਿਹਨੇ ਲਾ ਕੇ ਦੇਣਾ ਮੈਨੂੰ?
ਆਹੋ, ਲੰਗਰ ਮੈਂ ਪਕਾ ਕੇ ਰੱਖ ਚੱਲੀ ਆ ਅੱਜ ਦੀਆਂ, ਤੇ ਮੁੜ ਕੇ ਮਨਪ੍ਰੀਤ ਵੱਲੋਂ ਖਾ ਲਿਓ।
ਚੰਗਾ ਚੰਗਾ ਬਾਬਾ ਜਾ, ਮੈਂ ਖਾ ਲੂੰਗਾ, ਜਾ ਮੈਂ ਹੋਟਲ ਤੋਂ ਖਾਊਂਗਾ ਜਾ ਕੇ। ਰਹਿ ਲਾਇਆ ਚਾਅ ਆਪਣਾ।
ਹਾਏ ਹਾਏ ਰੱਬਾ, ਕਿੰਨਾ ਖੁਸ਼ ਵਾ ਮੈਨੂੰ ਕੱਢ ਕੇ। ਕਿਤੇ ਇੰਨਾ ਨਹੀਂ ਆਖਿਆ ਵੀ ਮਨਪ੍ਰੀਤ ਵੱਲੋਂ ਕਿਉਂ ਖਾਣੀਆਂ ਵਾ, ਤੁਸੀਂ ਜਾਓ ਦੋ ਘੜੀਆਂ ਮਿਲ ਗਿਲ ਕੇ ਆਓ, ਘੜੀ ਦਾ ਵੀ ਮੇਲ ਉਹ, ਦੋਵਾਂ ਘੜੀਆਂ ਦਾ ਵੀ ਉਹੋ ਹੀ। ਕਿਤੇ ਇੰਨਾ ਲੈ ਵੀ ਕਹਿ ਹੀ ਨਹੀਂ ਹੋਇਆ। ਪਤਾ ਨਹੀਂ ਕਿੰਨਾ ਕੁ ਖੁਸ਼ ਵਾ ਸਾਨੂੰ ਘਰੋਂ ਕੱਢ ਕੇ ਬੰਦਾ।
ਮੈਂ ਤੇ ਇਹ ਕਰਕੇ ਆਖਣਾ, ਮੈਂ ਕਿਹਾ ਚੱਲ ਕੋਈ ਨਹੀਂ, ਮਾਵਾਂ ਧੀਆਂ ਬਹਿਣਗੀਆਂ, ਆਪਣਾ ਦੁੱਖ ਸੁੱਖ ਫੋਲੂਗੀ, ਮੈਂ ਤਾਂ ਤੈਨੂੰ ਆਖਣ ਡਿਆ।
ਮੈਨੂੰ ਨਹੀਂ ਕੋਈ ਵੀ ਦੁੱਖ ਸੁੱਖ ਹੈਗਾ, ਮੇਰੀ ਮਾਂ ਬਹੁਤ ਖੁਸ਼ ਵਾ ਆਪਣੇ ਘਰ। ਅੱਛਾ, ਹੁਣ ਹਾਸਾ ਆਉਣ ਡਿਆ ਵਾ ਪਰਿਆਂ ਦੀ ਵੇਖ ਹੋ ਹੋ ਕੇ ਹੱਸਣ ਡਏ ਆ।
ਇਹ ਚ ਹਾਸੇ ਵਾਲੀ ਕਿਹੜੀ ਗੱਲ ਹੋਈ ਯਾਰ? ਮੈਂ ਤਾਂ ਤੈਨੂੰ ਸਗੋਂ ਘਲਾਉਣ ਡਿਆ, ਚਾਅ ਨਾਲ ਘਲਾਉਣ ਡਿਆ, ਤੂੰ ਤੇ ਐਵੇਂ ਜਾਣ ਕੇ ਹੁਣ ਡਈ ਖਾਮ ਖਾਈ। ਜਾਂ ਵੇਖ ਉਦੇ ਹੋ ਗਿਆ ਤਿਆਰ।
ਮੈਂ ਵੇਖ ਲੂੰਗੀ ਬਾਬਾ, ਮੈਨੂੰ ਤਾਂ ਗੁੱਸਾ ਹੀ ਚੜਾਤਾ ਵਾ। ਹੁਣ ਇੱਕ ਮੇਰਾ ਜੀ ਕਰਦਾ ਜਾਵਾਂ, ਇੱਕ ਮੇਰਾ ਜੀ ਕਰਦਾ ਨਾ ਜਾਵਾਂ। ਮੈਂ ਹੁਣ ਮੁੰਡੇ ਨੂੰ ਪੁੱਛਦੀ ਆ, ਨਾਲੇ ਦੱਸਦੀ ਆ ਵੀ ਐਦਾਂ ਮੈਨੂੰ ਖਿੱਚ ਖਿੱਚ ਪੈਣ ਡਿਆ ਵਾ।
ਹੁਣ ਮੁੰਡੇ ਨੂੰ ਨਾ ਨਾ ਕਰਦੀ, ਜੇ ਉਹਨੇ ਨਾ ਕਰ ਦਿੱਤੀ ਉਹਨੇ ਕਹਿਣਾ ਮਾਤਾ ਮੈਂ ਨਹੀਂ ਮੁੜ ਕੇ ਜਾਣਾ।
ਆਹ ਤੇ ਨਾ ਜਾਵਾਂਗੇ ਫਿਰ ਕੇ ਤੂੰ ਤਾਂ ਸੌਖਾ ਰਹੇਂਗਾ ਨਾ।
ਲੈ ਕਿੱਦਾਂ ਦੀਆਂ ਗੱਲਾਂ ਕਰਦੀ ਓਏ, ਅਜੇ ਭਰਾ ਨੂੰ ਮਿਲਣ ਚੱਲੀ, ਵੇਖੋ ਪਖੰਡਣ ਵੱਡੀ।
ਕੰਮ ਤਾਂ ਨਾ ਕੋਈ ਵੀ ਨਹੀਂ ਸੀਗਾ, ਸਬਜ਼ੀ ਸੁਬਜੀ ਤੇ ਮੈਂ ਬਣਾ ਕੇ ਗਈ ਸੀ, ਪਰ ਉਹਨਾਂ ਦੇ ਸਾਹਮਣੇ ਗੱਲ ਕਰਦੀ ਤੇ ਪਤਾ ਨਹੀਂ ਮੈਨੂੰ ਅੱਗੋਂ ਕੀ ਜਵਾਬ ਮਿਲਣਾ ਸੀਗਾ, ਫਿਰ ਮੇਰੀ ਬੇਇੱਜ਼ਤੀ ਹੋ ਜਾਣੀ। ਇੱਦਾਂ ਕਰਦੀ ਹਾਂ, ਵੀਰ ਨੂੰ ਫੋਨ ਲਾਉਂਦੀ ਹਾਂ, ਭਾਬੀ ਨੂੰ ਜੇ ਲਾਇਆ ਨਾ ਤੇ ਭਾਬੀ ਨੇ ਤਾਂ ਅੱਗੋਂ ਕਈ ਮੈਨੂੰ ਗੱਲਾਂ ਸੁਣਾ ਦੇਣੀਆਂ।
ਉਹਦੇ ਤੂੰ ਪੁੱਤ ਤਿਆਰ ਨਹੀਂ ਹੋਣ ਡਿਆ?
ਹਾਂਜੀ। ਮੰਮੀ ਮੈਂ ਨਹਾ ਲਿਆ, ਬਸ ਆਹ ਕੱਪੜੇ ਪਾਉਣੇ, ਫਿਰ ਨਹੀਂ ਚੱਲ ਜਾਣਾ ਮੈਂ। ਕਿਹੜਾ ਪੱਗ ਬੰਨਣੀ।
ਕੱਪੜੇ ਤੇ ਪਾਉਣੇ ਆ ਤੇ ਪਰ ਫੇਰ ਵੀ ਟਾਈਮ ਤੇ ਲੱਗਣਾ ਹੀ।
ਹਾਂ।
ਅੱਗੇ ਬੜਾ ਕਵੇਲਾ ਹੋ ਗਿਆ ਤੇ ਮੈਂ ਤੇ ਲੇਟ ਹੋ ਗਈ ਤੇ ਪਿਓ ਤੇਰਾ ਮੇਰੇ ਦੁਆਲੇ ਹੋਣ ਡਿਆ ਵੀ ਕਵੇਲਾ ਇਹ ਤੂੰ ਹੀ ਕੀਤਾ ਵਾ। ਦੱਸ ਕੀ ਬੰਦਾ ਕਰੇ ਹੁਣ, ਇਕੱਲੇ ਜਾਣੇ ਨੇ ਤੇ ਸਾਰਾ ਕੰਮ ਕਰਕੇ ਹੀ ਜਾਣਾ ਵਾ।
ਫਿਰ ਪਾਵਾਂ ਕੱਪੜੇ?
ਕੱਪੜੇ ਪਾ ਦੂੰ ਤੇ ਮੈਂ ਤੈਨੂੰ ਰੋਟੀ ਲਾ ਕੇ ਦੇਵਾਂ ਤੇ ਰੋਟੀ ਖਾ ਚੰਗਾ।
ਠੀਕ, ਚੱਲ ਮੈਂ ਪਾਉਣਾ।
ਲੈ ਆ ਗੁਰਪ੍ਰੀਤ ਦਾ ਫੋਨ ਆ ਗਿਆ ਵਾ। ਲੈ ਵੀ ਜਦੋਂ ਕਿਤੇ ਜਾਣਾ ਹੁੰਦਾ ਨਾ, ਇਹਨੇ ਨੀਗਾ ਬਸ ਹਟਣਾ, ਇਹਨੇ ਫੋਨ ਲਾ ਹੀ ਛੱਡਣਾ। ਲੈ ਵੀ ਵੇਹਨੀ ਆ ਭਲਾ ਕੀ ਆਂਦੀ ਆ। ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਅੱਛਾ, ਸਤਿ ਸ੍ਰੀ ਅਕਾਲ। ਠੀਕ ਠਾਕ ਗੁਰਪ੍ਰੀਤ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਤੇ ਭਾਬੀ ਨੂੰ ਸਤਿ ਸ੍ਰੀ ਅਕਾਲ ਬੁਲਾ ਤੇ ਫੋਨ ਤੇ ਵੀਰ ਦੇ ਫੋਨ ਤੇ ਲਾਇਆ ਵਾ।
ਤੇ ਜੇ ਭਾਬੀ ਨੇ ਚੁੱਕਿਆ ਤੇ ਭਾਬੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਸੀ।
ਨਹੀਂ, ਉਹ ਤੇ ਗੱਲ ਤੇਰੀ ਠੀਕ ਵਾ, ਫੋਨ ਤੇ ਮੇਰਾ ਵੀ ਹੈਗਾ, ਕਿਤੇ ਮੇਰੇ ਫੋਨ ਤੇ ਵੀ ਲਾ ਲਿਆ ਕਰ।
ਨਹੀਂ, ਮੈਂ ਤਾਂ ਕਿੰਨੀ ਵਾਰੀ ਫੋਨ ਲਾਇਆ, ਤੁਸੀਂ ਚੁੱਕਦੇ ਹੀ ਨਹੀਂ। ਤੁਸੀਂ ਪਤਾ ਨਹੀਂ ਫੋਨ ਕਿੱਥੇ ਰੱਖ ਬਹਿੰਦੇ ਆ।
ਹੋ ਸਕਦਾ ਕਿਤੇ ਚਾਰਜ ਲੱਗਾ ਹੋਵੇ, ਹੋ ਸਕਦਾ ਕਿਤੇ ਮੈਂ ਬਾਹਰ ਅੰਦਰ ਕੰਮ ਕਰਦੀ ਹੋਵਾਂ, ਬੰਦਾ ਦੋਹਰੇ ਤੇਰੇ ਲਾ ਲੈਂਦਾ ਜੇ ਗੱਲ ਕਰਨੀ ਹੋਵੇ ਤੇ।
ਨਹੀਂ, ਮੈਂ ਦੂਜੀ ਵਾਰ ਵੀ ਲਾਉਂਦੀ ਹੁੰਦੀ ਆ ਤੇ ਚੁੱਕਦੇ ਨਹੀਂ, ਤੇ ਫਿਰ ਮੈਂ ਵੀਰ ਦੇ ਫੋਨ ਤੇ ਲਾ ਲੈਂਦੀ।
ਹੋਰ ਠੀਕ ਠਾਕ ਪਰਿਵਾਰ? ਮਾਸੀ ਜੀ ਠੀਕ ਠਾਕ ਆ?
ਹਾਂਜੀ, ਠੀਕ ਠਾਕ।
ਰਣਜੋਤ?
ਹਾਂਜੀ, ਸਾਰੇ ਠੀਕ ਠਾਕ।
ਹੋਰ ਕਿੱਦਾਂ ਜੀ ਕਰ ਪਿਆ ਫੋਨ ਕਰਨ ਨੂੰ?
ਫੋਨ ਕੀ ਕਰਨਾ ਸੀਗਾ, ਮੈਂ ਤੇ ਵੀਰ ਨਾਲ ਸਲਾਹ ਕਰਨੀ ਸੀ ਇੱਕ।
ਅੱਛਾ, ਵੀਰ ਨਾਲ ਹੀ ਕਰਨੀ ਆ ਸਲਾਹ ਤੇ ਮੇਰੇ ਨਾਲ ਨਹੀਂ ਕਰਨੀ?
ਨਹੀਂ, ਤੁਹਾਡੇ ਨਾਲ ਹੀ ਕਰ ਲੈਨੇ ਆ। ਤੇ ਉਹ ਰਿਸ਼ਤਾ ਕਰਾਉਣਾ ਸੀਗਾ ਇੱਕ ਨਾ, ਕੈਸ ਦੱਸ ਪਾਉਣ ਡਏ ਸੀਗੇ। ਇਹਨਾਂ ਦੇ ਨਾ ਸਕੂਲ ਨਾਲ ਹੀ ਮੁੰਡਾ ਪੜ੍ਹਾਉਂਦਾ ਸੀਗਾ।
ਅੱਛਾ।
ਤੇ ਉਹਨੂੰ ਨਾ ਸਰਕਾਰੀ ਨੌਕਰੀ ਮਿਲ ਗਈ ਸੀ ਤੇ ਹੁਣ ਪੱਕਾ ਵੀ ਹੋ ਗਿਆ ਵਾ।
ਅੱਛਾ।
ਤੇ ਉਹ 10 ਕਿੱਲੇ ਜ਼ਮੀਨ ਆ ਤੇ ਨਾਲੇ ਨਾ ਕੋਠੀ ਬਣੀ ਬੜੀ ਸੋਹਣੀ ਉਹਦੀ।
ਕਰਾਉਣਾ ਕਿਹਦਾ ਵਾ?
ਭੂਆ ਦੀ ਪੋਤੀ ਦਾ, ਰਜਨੀਤ ਦਾ।
ਅੱਛਾ, ਭੂਆ ਨੇ ਤੈਨੂੰ ਕਿਹਾ ਸੀ ਮੇਰੀ ਪੋਤੀ ਦਾ ਰਿਸ਼ਤਾ ਕਰਾ?
ਨਹੀਂ, ਕਿਹਾ ਤੇ ਨਹੀਂ ਸੀਗਾ, ਇਹ ਮੈਨੂੰ ਕਹਿਣ ਡਿਆ ਸੀ ਵੀ ਤੇਰੀ ਭੂਆ ਦੀ ਪੋਤੀ ਹੈਗੀ ਆ ਤੇ ਚੱਲ ਉਹਨਾਂ ਦਾ ਰਿਸ਼ਤਾ ਪੁੱਛ ਲਾ।
ਨਹੀਂ ਭੈਣਾ, ਉਹਨਾਂ ਨੇ ਰਿਸ਼ਤੇ ਇੱਥੇ ਥੋੜੀ ਕਰਨੇ ਆ ਕੋਈ ਮਾਸਟਰ ਨਾਲ। ਅਗਲਿਆਂ ਨੇ ਤੇ ਰਿਸ਼ਤੇ ਕਰਨੇ ਕਿਤੇ ਬਾਹਰ ਦੇ ਮੁਲਕਾਂ ਦੇ, ਅਮਰੀਕਾ ਵਾਲੇ ਮੁੰਡੇ ਹੋਣ ਪੱਕੇ ਬਣੇ, ਉੱਥੇ ਕਿਤੇ ਕੰਮ ਕਰਦੇ। ਤੇ ਤੂੰ ਕਿਹੜੇ ਕੰਮਾਂ 'ਚ ਪਈ ਆ? ਇਹ ਵੀ ਕੋਈ ਕੰਮਾਂ 'ਚੋਂ ਕੰਮ ਆ ਰਿਸ਼ਤੇ ਕਰਾਉਣਾ?
ਨਹੀਂ, ਕੰਮਾਂ ਚੋਂ ਕੰਮ ਤੇ ਚਲੋ ਨਹੀਂ, ਮੈਂ ਤੇ ਆਪ ਕਹਿਣ ਡਈ ਸੀ ਤੇ ਫਿਰ ਮੈਨੂੰ ਸਾਰੇ ਕਹਿਣ ਡਏ ਸੀ ਵੀ ਤੂੰ ਆਪਣੇ ਵੀਰ ਭਾਬੀ ਨਾਲ ਸਲਾਹ ਕਰ ਲਾ ਤੇ ਫਿਰ ਉਹਨਾਂ ਨੂੰ ਪੁੱਛ ਲਾ ਵੀ ਮੁੰਡਾ ਪੱਕਾ ਵਾ ਸਗੋਂ ਵੀ ਚੱਲ ਸਰਕਾਰੀ ਨੌਕਰੀ ਆ।
ਭੈਣਾ, ਤੂੰ ਜੋ ਕਹਿਣ ਡਈ ਨਾ ਆਪਣੀ ਮਰਜ਼ੀ ਕਰ ਤੇ ਸਾਨੂੰ ਨਾ ਵਿੱਚ ਲਿਆਵੀਂ ਕਿਸੇ ਗੱਲ ਦੇ। ਜੇ ਤੂੰ ਕਰਾਵੇਂਗੀ, ਪੱਕਾ ਹੋ ਜੂ ਸਭ ਕੁਝ, ਅਸੀਂ ਵਿਆਹ ਵੇਖਣ ਆਵਾਂਗੇ ਜਿੱਦਾਂ ਸਾਡਾ ਰਿਸ਼ਤਾ ਬਣਦਾ ਵਾ। ਤੇ ਮੈਨੂੰ ਨਹੀਂ ਇੰਨੀਆਂ ਗੱਲਾਂ ਦਾ ਪਤਾ। ਅੱਜ ਕੱਲ ਰਿਸ਼ਤੇ ਕੀ ਅੱਗੇ ਆਂਦੇ ਹੁੰਦੇ, ਦੋ ਸਿਰ ਜੋੜੋ ਚੰਗੇ ਹੁੰਦੇ ਆ, ਅੱਜ ਕੱਲ ਸਿਰ ਅੱਗੇ ਹੀ ਜੁੜੇ ਹੁੰਦੇ ਆ। ਤੂੰ ਨਾ ਉਹ ਸਰਕਾਰੀ ਮੁੰਡੇ ਦੀ ਨੌਕਰੀ ਦੇ ਏਡੇ ਖਹਿੜੇ ਨਾ ਪੈ।
ਨਹੀਂ ਚਲੋ ਤਾਂ ਕੀ ਹੋਇਆ, ਚਲੋ ਬੜਾ ਵਧੀਆ ਘਰ ਬਾਰ ਆਪ ਹੀ, ਮੈਂ ਤਾਂ ਤੁਹਾਨੂੰ ਕਹਿੰਦੀ ਵੀ ਚਲ ਤੁਸੀਂ ਵਿੱਚ ਪੈ ਜਾਓ ਤੇ ਚਲੋ ਹੋ ਜਾਊਗਾ ਰਿਸ਼ਤਾ।
ਨਾ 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 ਭੈਣਾ, ਸਾਡਾ ਤੇ ਆਪਣੇ ਘਰ ਕਿਤੇ ਸਿਰ ਖੁਰਕਣ ਨਹੀਂ ਗਏ। ਇੱਥੇ ਸਾਰੀ ਦਿਹਾੜੀ ਸਾਡਾ ਇੰਨਾ ਕੰਮ ਆ, ਮੇਰੇ ਕੋਲ ਤੇ ਕਿਤੇ ਘਰ ਦੀਆਂ ਸਫਾਈਆਂ ਨਹੀਂ ਸਾਰੀ ਦਿਹਾੜੀ ਹੁੰਦੀਆਂ। ਮੈਂ ਉੱਥੇ ਜੁੱਤੀਆਂ ਤੋੜ ਲਾਂ ਰਿਸ਼ਤੇਦਾਰੀ ਵਿੱਚ ਤੇ ਮਗਰੋਂ ਤੋੜੀ ਬਰਿਆਈ ਲਵਾਂ, ਮੈਂ ਨਹੀਂ ਇਹ ਕੰਮ ਕਰ ਸਕਦੀ। ਤੇ ਰਮਾਨ ਨਾਲ ਬਹਿ ਜਾ ਤੂੰ ਵੀ।
ਵੀਰ ਨਾਲ ਸਲਾਹ ਤੇ ਕਰ ਲਓ ਤੁਸੀਂ ਇੱਕ ਵਾਰੀ।
ਨਹੀਂ ਭੈਣਾ, ਤੂੰ ਰਮਾਨ ਨਾਲ ਬਹਿ ਜਾ, ਤੈਨੂੰ ਜਦੋਂ ਮੈਂ ਕਹਿਤਾ ਵਾ ਨਾ ਤੇ ਬਸ ਠੀਕ ਵਾ ਜੋ ਵੀ ਕੁਛ ਵਾ।
ਨਹੀਂ ਤਾਂ ਮੇਰੇ ਵੀਰ ਨਾਲ ਇੱਕ ਵਾਰੀ ਗੱਲ ਕਰਵਾ ਦਿਓ।
ਉਹ ਨਹੀਂ ਇੱਥੇ ਹੈਗਾ, ਫਿਰ ਆਉਂਦਾ ਤੇ ਮੈਂ ਕਰਾ ਦਿੰਨੀ ਗੱਲ। ਅਸੀਂ ਤੇ ਚੱਲੇ ਆ ਜਰਾ ਕੁ ਵਾਂਢੇ ਤੇ ਤੂੰ ਵਿੱਚੇ ਫੋਨ ਲਾ ਕੇ ਮੈਨੂੰ ਤੇ ਅੱਗੇ ਹੀ ਭੈਣਾ ਬੜਾ ਕਵੇਲਾ ਹੋ ਗਿਆ। ਗੁਰਪ੍ਰੀਤ, ਤੂੰ ਹੋਰ ਕਵੇਲਾ ਕਰ ਦਿੱਤਾ ਵਾ।
ਚਲੋ ਕੋਈ ਨਹੀਂ, ਫਿਰ ਚੱਲ ਜਾਓ।
ਚੰਗਾ।
ਠੀਕ ਠੀਕ।
ਲੈ ਵੀ ਜਦੋਂ ਕਿਤੇ ਤੁਰਨਾ ਹੁੰਦਾ ਨਾ, ਆਂਦੇ ਹੁੰਦੇ ਨਾ ਮਗਰੋਂ ਆਵਾਜ਼ ਨਹੀਂ ਮਾਰਨੀ ਚਾਹੀਦੀ। ਇਹਨੇ ਆਵਾਜ਼ ਕੀ ਮਾਰੀ, ਇਹਨੇ ਮਗਰ ਫੋਨ ਹੀ ਲਾਤਾ ਆਨੇ ਬਹਾਨੇ। ਪਤਾ ਨਹੀਂ ਇਹਨੂੰ ਖਰੇ ਕਿੱਥੋਂ ਪਤਾ ਲੱਗ ਗਿਆ। ਰਿਸ਼ਤੇ ਕਰਾਉਂਦੀ ਫਿਰਦੀ ਆ, ਭੁੱਖ ਇਹਦੀ ਨਿਕਲਣੀ ਨਹੀਂ। ਲੈ ਵੀ ਜਿੰਨਾ ਮਰਜ਼ੀ ਇਹਨੂੰ ਦੇਈ ਜਾਓ, ਇੱਥੋਂ ਇੰਨਾ ਪੰਡਾ ਨਾ ਖੜਦੀ ਜਦੋਂ ਜਾਂਦੀ ਆ, ਇਹਦਾ ਨਹੀਂ ਰੱਜ ਹੈਗਾ ਇਹਨੂੰ ਕਿਤੇ। ਆ ਹੁਣ ਛਾਪ ਪਵਾਉਣ ਦੀ ਮਾਰੀ ਕਿੱਥੇ ਫਾਹ ਲੈਣ ਡਈ ਆ। ਉਹਨੇ ਇਹਦੇ ਕਿਰਾਏ ਭਾੜੇ ਲੱਗ ਜਾਣੇ ਆ। ਅੱਜ ਕੱਲ੍ਹ ਕਿੰਨਾ ਪੈਟਰੋਲ ਮਹਿੰਗਾ, ਗਾੜੀ ਪਤਾ ਨਹੀਂ ਅਗਲਿਆਂ ਦੇ ਪਸੰਦ ਆਉਣਾ ਕੁਛ ਕਿ ਨਹੀਂ ਆਉਣਾ। ਰਿਸ਼ਤਿਆਂ ਦੀ ਬਣੀ ਵੱਡੀ। ਆਹ ਮੈਂ ਤੇ ਆਪਣੇ ਵੱਲੋਂ ਚੰਗਾ ਕੀਤਾ ਵੀ ਭੈਣਾ ਕਰਾਉਣਾ ਤੇ ਕਰਾ ਲਾ, ਨਹੀਂ ਤੇ ਆਪਣੀ ਮਰਜ਼ੀ ਵੇ। ਆ ਗੱਲ ਕਰਾ ਮੇਰੀ ਵੀਰ ਨਾਲ, ਆਪੇ ਦੋਹਰੇ ਲਾ ਲੂ ਤੇ ਕਰ ਲੂ ਗੱਲ, ਮੈਨੂੰ ਕੀ ਲੋੜ ਆ ਗੱਲਾਂ ਕਰਾਉਣ ਦੀ।
ਭਾਬੀ ਨੇ ਤਾਂ ਅੱਗੋਂ ਮੈਨੂੰ ਕਈ ਗੱਲਾਂ ਸੁਣਾਤੀਆਂ। ਮੈਨੂੰ ਕੀ ਪਤਾ ਸੀ ਕਿ ਭਾਬੀ ਨੇ ਫੋਨ ਚੱਕ ਲੈਣਾ ਵਾ। ਹੁਣ ਮੈਂ ਇਹਨਾਂ ਨੂੰ ਕੀ ਦੱਸਾਂ? ਉਹਨਾਂ ਤਾਂ ਮੈਨੂੰ ਗੱਲਾਂ ਹੀ ਬੜੀਆਂ ਕਰਨੀਆਂ ਵਾ। ਚੱਲ ਵੇਹਨੀ ਆ ਜਾ ਕੇ।
ਚੱਲ ਠੀਕ ਆ ਫਿਰ। ਆਹ।
ਤੇ ਤੁਸੀਂ ਤਿਆਰ ਨਹੀਂ ਹੁੰਦੇ?
ਉਹ ਤਿਆਰ ਲੱਗਾ ਸੀ ਹੁਣ, ਮੈਂ ਸਗੋਂ ਮਾਤਾ ਨੂੰ ਕਹਿ ਕੇ ਆਇਆ ਤੇ ਮੈਂ ਫੋਨ ਆ ਗਿਆ ਮੈਨੂੰ ਮਨੋਰੇ ਦਾ।
ਅੱਛਾ ਅੱਛਾ।
ਆਹ, ਤੇ ਮੈਂ ਦੱਸਿਆ, ਮੈਂ ਕਿਹਾ ਮੈਂ ਚੱਲਿਆ ਉੱਥੇ ਭੈਣ ਆਪਣੀ ਕੋਲ।
ਆਹੋ, ਫਿਰ ਬੱਦਲ ਵੀ ਹੋਇਆ ਵਾ ਤੇ ਮੀਂਹ ਮੂੰਹ ਨਾ ਆ ਜਾਵੇ।
ਨਹੀਂ, ਮੈਂ ਛੱਡ ਫਿਰ ਛੱਡ ਆਵਾਂ ਮਾਤਾ ਨੂੰ ਕਿ ਆਹ, ਆਉਣ ਵਾਲਾ ਬਣੂ ਤੇ।
ਹਾਂ, ਤੇ ਜੇ ਨਾ ਜਾਇਆ ਗਿਆ ਤੇ ਫਿਰ ਮੰਮੀ ਨੇ ਫਿਰ ਬੋਲੀ ਜਾਣਾ ਵਾ ਵੀ ਇਹਨਾਂ ਲੇਟ ਕਰਤਾ।
ਨਹੀਂ ਨਹੀਂ ਨਹੀਂ, ਹੁਣ ਸਮਾਨ ਬਣਾਇਆ, ਬਿਸਕੁਟ ਬਣਾਏ, ਅਚਾਰ ਪਾਇਆ, ਦੇ ਕੇ ਆਈਏ।
ਹਾਂ,
ਤੇ ਉਹ ਕੀ ਕਹਿੰਦੀ, ਫੋਨ ਕੀਤਾ ਤੂੰ?
ਉਹੀ ਤੇ ਮੈਂ ਦੱਸਣ ਆਈ ਆ ਵੀ ਮੈਂ ਗੱਲ ਕੀਤੀ ਸੀਗੀ ਤੇ ਭਾਬੀ ਨੇ ਚੱਕਿਆ ਫੋਨ ਕੀਤਾ ਤਾਂ ਮੈਂ ਵੀਰ ਨੂੰ ਹੀ, ਵੀਰ ਨਹੀਂ ਹੈਗਾ ਉੱਥੇ ਲਾਗੇ।
ਹਾਂ, ਤੇ ਕੀ ਕਹਿੰਦੀ ਭਾਬੀ?
ਕਹਿੰਦੇ ਵੀ ਉਹ ਕਹਿੰਦੇ ਮੈਂ ਸੁਣਿਆ ਵਾ ਵੀ ਉਹਨਾਂ ਦਾ ਕੁੜੀ ਦਾ ਰਿਸ਼ਤਾ ਜਿਹੜਾ ਹੁੰਦਾ ਫਿਰਦਾ ਵਾ, ਮੁੰਡਾ ਨਾ ਅਮਰੀਕਾ ਤੋਂ ਆ, ਪੱਕਾ ਵਾ।
ਲੈ, ਇੰਡੀਆ 'ਚ ਮੁੰਡਾ ਸਰਕਾਰੀ ਨੌਕਰੀ ਕਰਦਾ, 10 ਕਿੱਲੇ ਜ਼ਮੀਨ, ਘਰ ਬਾਰ ਬਣਿਆ ਹੈ, ਵਾਧੂ ਪੈਸਾ ਉਹਨਾਂ ਕੋਲ। ਸਗੋਂ ਇੱਥੇ ਕਰ ਲੈਣ ਚੰਗਾ ਨਹੀਂ? ਨਾਲੇ ਕੁੜੀ ਇੱਥੇ ਰਹੂ ਅੱਖਾਂ ਸਾਹਮਣੇ।
ਆਹੋ, ਤੇ ਕਹਿੰਦੇ ਵੀ ਜੇ ਆਪਾਂ ਜ਼ਬਰਦਸਤੀ ਕਹਿੰਦੇ ਚੱਲ ਆਪਾਂ ਕਵਾਂਗੇ ਤਾਂ ਅਗਲਿਆਂ ਨੇ ਕਰ ਤੇ ਦੇਣਾ ਹੀ ਆ। ਤੇ ਕਹਿੰਦੇ ਵੀ ਉਹਨਾਂ ਰਿਸ਼ਤੇਦਾਰ ਤੇ ਫਿਰ ਕਿਸਮਤ ਨਾਲ ਹੀ ਚੰਗੇ ਮਿਲਦੇ ਆ। ਕੱਲ ਨੂੰ ਕਹਿੰਦੇ ਕਿ ਕੋਈ ਗੱਲ ਹੋ ਗਈ ਤੇ ਉਹਨਾਂ ਨੇ ਕਹਿਣਾ ਸਾਡੀ ਕੁੜੀ ਨੂੰ ਚੰਗਾ ਭਲਾ ਰਿਸ਼ਤਾ ਹੁੰਦਾ ਸੀ ਅਮਰੀਕਾ ਦਾ ਤੇ ਤੁਸੀਂ।
ਨਹੀਂ ਨਹੀਂ, ਵਧੀਆ ਰਿਸ਼ਤਾ, ਐਵੇਂ ਜਾਣ ਕੇ ਗਲਤੀਆਂ ਕਰਨ ਡੇ ਫਿਰ।
ਆਹੋ, ਹੁਣ ਫਿਰ ਕੀ ਕੀਤਾ ਜਾ ਸਕਦਾ।
ਤੇ ਤੂੰ ਨੰਬਰ ਹੀ ਲੈ ਲਿਆ ਸੀ ਭੂਆ ਆਪਣੀ ਨਾਲ, ਅਸੀਂ ਸਿੱਧੀ ਗੱਲ ਕਰਕੇ ਵੇਖ ਲੈਂਦੇ।
ਸਿੱਧੀ ਫਿਰ ਮੈਂ ਕੀ ਕਰਨੀ ਕਿ ਮੈਂ ਕਿਹਾ ਫਿਰ ਮੈਂ ਵੀ ਆਪ ਵੀ ਡਰ ਗਈ।
ਹੂੰ,
ਮੈਂ ਕਿਹਾ ਵੀ ਐਵੇਂ ਰਿਸ਼ਤੇ ਦੇ ਵਿੱਚ ਫਿਰ ਆਣ ਕੇ ਤੇ ਫਿਰ ਰਿਸ਼ਤਾ ਟੁੱਟੂਗੀ, ਫਾਇਦਾ ਕੀ ਆ।
ਚੱਲ ਮਰਜ਼ੀ ਅਗਲਿਆਂ ਦੀ।
ਹਨਾ ਵੀ ਕੱਲ ਨੂੰ ਹਨਾ ਕੀ ਪਤਾ ਹੁਣ ਅਗਲੇ ਦੇ ਵਿੱਚ ਪੈ ਕੇ ਤਾਂ ਵੇਖਿਆ ਨਹੀਂ ਹੁੰਦਾ, ਨਾ ਹੀ ਇਹਨਾਂ ਦੇ ਆਪਾਂ ਵੇਖਿਆ ਤੇ ਨਾ ਹੀ ਉਹਨਾਂ ਦੇ ਵੇਖਿਆ।
ਚਲੋ ਜਿੱਥੇ ਸੰਜੋਗ ਫਿਰ ਉੱਥੇ ਹੀ ਹੋਣਾ।
ਹਨਾ। ਆਹੋ, ਇਹ ਤੇ ਗੱਲ ਹੈਗੀ ਆ।
ਚੱਲ ਕੋਈ ਹੋਰ ਵੇਖ ਲਾਂਗੇ ਕਿਤੇ ਫਿਰ, ਮਾਤਾ ਨੂੰ ਕਹਿੰਦੇ ਜਾ ਕੇ।
ਆ ਨਹੀਂ, ਮੈਂ ਸਕੂਲ ਵੀ ਗੱਲ ਕਰੂੰਗੀ ਟੀਚਰਸ ਦੇ ਨਾਲ ਵੀ ਰਿਸ਼ਤੇਦਾਰੀ ਦੇ ਵਿੱਚ ਨਾ ਕੋਈ ਨਾ ਕੋਈ ਰਿਸ਼ਤਾ ਹੋਇਆ ਤੇ ਫਿਰ ਦੱਸਿਓ।
ਨਹੀਂ, ਕਰੀ ਗੱਲ ਜ਼ਰੂਰ, ਹਾਂ ਨਹੀਂ ਕਰਾਈ ਰਿਸ਼ਤਾ।
ਆਹੋ।
ਹਾਂ,
ਹਾਂ, ਹੁਣ ਇਹਦਾ ਨਾਂ ਨਾ ਹੁੰਦਾ ਹੁੰਦਾ ਤੇ ਫਿਰ ਤੇ ਕੋਈ ਗੱਲ ਨਹੀਂ ਸੀਗੀ, ਤੇ ਫਿਰ ਉਹ ਫਿਰ ਸਾਰੀ ਉਮਰ ਗੱਲ ਹੇਠਾਂ ਆ ਜਾਣਾ ਵਾ ਵੀ ਸਾਡੀ ਕੁੜੀ ਨੂੰ ਅਮਰੀਕਾ ਮੁੰਡਾ ਪੱਕਾ ਸੀ ਤੇ ਰਿਸ਼ਤਾ ਹੁੰਦਾ ਸੀ।
ਚੱਲ ਮਰਜ਼ੀ ਆ ਅਗਲਿਆਂ ਦੀ। ਚੱਲ ਫਿਰ ਜਾਵਾਂ ਮੈਂ।
ਹਾਂ, ਚਲੋ ਠੀਕ।
ਆਹ।